ਤੁਹਾਨੂੰ ਦਿਖਾ ਰਹੇ ਹਾਂ ਮਾਤਾ ਨੈਣਾ ਦੇਵੀ ਹਿਮਾਚਲ ਪ੍ਰਦੇਸ਼ ਵਿਖੇ ਉੱਚੀਆਂ ਉੱਚੀਆਂ ਪਹਾੜੀਆਂ। ਸਾਵਣ ਦਾ ਮਹੀਨਾ ਚੱਲ ਰਿਹਾ ਹੈ, ਭਗਤਾਂ ਦਾ ਤਾਂਤਾ ਲੱਗਿਆ ਹੋਇਆ ਹੈ। ਸਾਈਕਲਾਂ, ਕਾਰਾਂ, ਜੀਪਾਂ ਤੇ ਨੈਣਾ ਦੇਵੀ ਮਾਤਾ ਮੰਦਿਰ ਵਿਖੇ ਜਾ ਰਹੇ ਨੇ। ਤਪਾ ਦੇ ਸ਼੍ਰੀ ਸਨਾਤਨ ਧਰਮ ਦਲ ਵੱਲੋਂ ਲੰਗਰ ਲਾਇਆ ਗਿਆ। ਕੀ ਕਹਿੰਦੇ ਨੇ ਭਗਤ?
ਮਹਾਮਾਈ ਦੀ ਝੰਡੇ ਦੀ ਕੜਾਹੀ ਪਹਿਲੇ ਨਰਾਤੇ ਤੋਂ ਸ਼ੁਰੂ ਕੀਤੀ ਹੈ, ਜੋ ਕਿ ਹਰ ਸਾਲ ਤਰ੍ਹਾਂ ਝੰਡੇ ਦੀ ਕੜਾਹੀ ਕਰਦੇ ਆ। ਫਰੂਟ ਦੇ ਨਾਲ ਮਹਾਮਾਈ ਦੀ ਕੜਾਹੀ, ਸਾਡੇ ਸ਼ਾਮ ਲਾਲ ਉਹਨਾਂ ਦਾ ਬੇਟਾ ਜੀ ਮਹਾਮਾਈ ਦੀ ਕੜ- ਕੜਾਹੀ ਵਰਤਾ ਰਹੇ ਹਨ।
ਚਲੋ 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 ਚਲੋ।
ਮਹਾਮਾਈ ਦੇ ਭਗਤ ਮਹਾਮਾਈ ਦੇ ਦਰਸ਼ਨ ਕਰਕੇ ਮੰਦਰ ਤੋਂ ਲੰਗਰ ਵੱਲ ਲੌਟਦੇ ਆ।
ਪ੍ਰਸ਼ਾਦ ਲਓ ਜੀ। ਆ ਲਓ ਜੀ ਪ੍ਰਸ਼ਾਦ ਦੇ ਆ ਫਰੂਟ ਵੀ ਦਿਆ ਕਰ, ਆ ਫਰੂਟ ਵੀ ਲੈ ਕਰ।
ਜੈ ਮਾਤਾ ਦੀ, ਜੈ ਮਾਤਾ ਜੈ ਮਾਤਾ ਦੀ, ਜੈ ਮਾਤਾ ਦੀ। ਤਪੇ ਵਾਲੇ ਦਾ ਲੰਗਰ ਗੁਲਾਬ ਜਾਮਨ, ਗੁਲਾਬ ਜਾਮਨ, ਭਗਤਾਂ ਲਈ ਲੰਗਰ ਗੁਲਾਬ ਜਾਮਨ। ਭਗਤ ਜੀ ਆ ਜਾਓ, ਗੁਲਾਬ ਜਾਮਨ, ਗੁਲਾਬ ਜਾਮਨ ਆ ਜਾਓ ਭਗਤ ਜੀ। ਇਕੱਠੇ ਆ। और भाई और और ਜਿਤਨੀ ਮਰਜ਼ੀ ਲੈ ਜਿਤਨੀ ਮਰਜ਼ੀ ਲੈ ਗੁਲਾਬ ਜਾਮਨ। ਤਪੇ ਵਾਲਾ ਦਾ ਲੰਗਰ ਗੁਲਾਬ ਜਾਮਨ, ਗੁਲਾਬ ਜਾਮਨ, ਗੁਲਾਬ ਜਾਮਨ ਦਾ ਲੰਗਰ। ਆਓ ਭਗਤ ਜੀ, ਗੁਲਾਬ ਜਾਮਨ।
ਆਜੋ ਜੀ ਆਜੋ, ਗੁਲਾਬ ਜਾਮਣ, ਗੁਲਾਬ ਜਾਮਣ, ਗੁਲਾਬ ਜਾਮਣ, ਗੁਲਾਬ ਜਾਮਣ। ਆਜੋ ਭਰਤੋ, ਲੰਗਰ ਲੱਗ ਗਿਆ ਤਪਾ ਮੰਡੀ ਵਾਲਿਆਂ ਦਾ।
ਗੁਲਾਬ ਜਾਮਣ, ਗੁਲਾਬ ਜਾਮਣ।
ਨਾਲ ਚਾਹ ਪਕੌੜੇ, ਨਾਲ ਚਾਹ ਪਕੌੜੇ, ਚਾਹ ਪਕੌੜੇ, ਚਾਹ ਪਕੌੜੇ।
ਗੁਲਾਬ ਜਾਮਨ, ਚਾਹ ਪਕੌੜੇ, ਚਾਹ ਪਕੌੜੇ, ਚਾਹ ਪਕੌੜੇ।
ਤਪਾ ਮੰਡੀ ਵਾਲਿਆਂ ਦਾ ਲੰਗਰ ਲੱਗ ਗਿਆ ਭਗਤੋ, ਆਜੋ ਤਪਾ ਮੰਡੀ ਵਾਲਿਆਂ ਦਾ।
ਗੁਲਾਬ ਜਾਮਣ।
ਚਾਹ ਪਕੌੜੇ, ਚਾਹ ਪਕੌੜੇ, ਰਸਗੁੱਲੇ।
ਗੁਲਾਬ ਜਾਮਣ ਖਾਓ, ਗੁਲਾਬ ਜਾਮਣ ਖਾਓ।
ਰਸਗੁੱਲੇ ਜੀ, ਗੁਲਾਬ ਜਾਮਨ ਜੀ।
ਆਜੋ ਭਗਤੋ, ਗੁਲਾਬ ਜਾਮਣ।
ਆਜੋ ਜੀ ਭਗਤ ਜੀ, ਆਜੋ ਜੀ ਭਗਤ ਜੀ, ਰਸਗੁੱਲੇ, ਚਾਹ ਪਕੌੜੇ।
ਗੁਲਾਬ ਜਾਮਣ, ਗੁਲਾਬ ਜਾਮਣ।
ਗੁਲਾਬ ਜਾਮਣ ਭਗਤੋ, ਗੁਲਾਬ ਜਾਮਣ।
ਫਰੂਟ ਬਣਾ ਦਿੰਦੇ ਆ।
ਚਾਹ ਪਕੌੜੇ।
ਮਾਤਾ ਨੈਣਾ ਦੇਵੀ ਦੇ ਭਗਤਾਂ ਨੂੰ ਹੱਥ ਜੋੜ ਕੇ ਅਪੀਲ ਕੀਤੀ ਜਾਂਦੀ ਹੈ, ਜੋ ਕਿ ਹਿਮਾਚਲ ਦੇ ਵਿੱਚ ਹੜ੍ਹਾਂ ਦਾ ਪਾਣੀ ਦਾ ਚੱਲ ਰਿਹਾ ਚੱਲ ਰਿਹਾ ਹੈ। ਮਾਤਾ ਨੈਣਾ ਦੀ ਦਰਬਾਰ ਤੇ ਕਿਸੇ ਵੀ ਕਿਸਮ ਦਾ ਕੋਈ ਹੜ੍ਹ ਨਹੀਂ, ਕੋਈ ਪਾਣੀ ਨਹੀਂ। ਸਾਰੇ ਹੀ ਮਾਤਾ ਨੈਣਾ ਦੇਵੀ ਦੇ ਭਗਤਾਂ ਨੂੰ ਬੇਨਤੀ ਹੈ ਕਿ ਮਾਤਾ ਰਾਣੀ ਦੇ ਦਰਸ਼ਨ ਕਰਨ ਸਮੇਤ ਪਰਿਵਾਰ ਪਹੁੰਚੋ। ਕਿਸੇ ਵੀ ਕਿਸਮ ਦੀ ਕੋਈ ਦਿੱਕਤ ਨਹੀਂ। ਭਗਤਾਂ ਲਈ ਖਾਣ ਪੀਣ ਦਾ, ਲੰਗਰਾਂ ਦਾ ਬਹੁਤ ਪ੍ਰਬੰਧ ਹੈ।
ਆਇਓ, ਗਰਮਾ ਗਰਮ ਪਕੌੜੇ, ਪਕੌੜੇ, ਪਕੌੜੇ।